ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਅੱਜ ਦੇ ਇਤਿਹਾਸ ਨਾਲ ਸੰਬੰਧਿਤ ਹੈ। ਅੱਜ ਦੇ ਦਿਨ ਬਹੁਤ ਸਾਰੀਆਂ ਅਹਿਮ ਇਤਿਹਾਸਿਕ ਘਟਨਾ ਵਾਪਰੀਆਂ ਸਨ, ਜਿਨ੍ਹਾਂ ਦੀ ਚਰਚਾ ਅੱਜ ਅਸੀਂ ਅੱਜ ਦੇ ਮੁੱਦੇ 'ਚ ਕਰਾਂਗੇ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾਂ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਵੇਂ ਕਿ ਸਿੱਖ ਇਤਿਹਾਸ ਦਾ ਹਰ ਇੱਕ ਪੰਨਾ, ਹਰ ਇੱਕ ਦਿਨ ਸ਼ਾਨਾ ਮੱਤਾ ਇਤਿਹਾਸ ਹੈ, ਪਰੰਤੂ ਦਸ ਸਤੰਬਰ ਦੇ ਦਿਨ ਕੁਝ ਅਹਿਮ ਘਟਨਾਵਾਂ ਵਾਪਰੀਆਂ ਸਨ। ਉਹ ਕਿਹੜੀਆਂ ਅਹਿਮ ਘਟਨਾਵਾਂ ਸਨ ਤੇ ਕੀ ਸਿੱਖ ਕੌਮ ਤੇ ਕੀ ਸਿੱਖ ਕੌਮ ਦੇ ਵਿੱਚ ਉਹਨਾਂ ਦਾ ਇਤਿਹਾਸ ਰਿਹਾ, ਇਸ ਬਾਰੇ ਵਿਸਤਾਰ ਸਹਿਤ ਜਾਣਕਾਰੀ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰੋ।
ਬੀਬਾ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਸਿੱਖ ਇਤਿਹਾਸ ਦਾ ਹਰ ਚੜ੍ਹਦੇ ਸੂਰਜ ਦਾ ਜਿਹੜਾ ਪੰਨਾ ਉਹ ਸ਼ਾਨਾ ਮੱਤਾ ਤੇ ਉਹਦੇ ਵਿੱਚ ਬੜਾ ਵਿਲੱਖਣ ਜਿਹੜਾ ਇਤਿਹਾਸ ਆ ਉਹ ਸਮੋਇਆ ਹੋਇਆ।
ਜੀ
ਪਰ ਗੱਲ ਜੇ ਅਸੀਂ ਕਰੀਏ ਦਸ ਸਤੰਬਰ ਦੀ, ਜਿਹੜਾ ਅੱਜ ਦਾ ਦਿਨ ਹੈ, ਕਿ ਅੱਜ ਦੇ ਦਿਨ ਦਾ ਜਿਹੜਾ ਇਤਿਹਾਸਕ ਮਹੱਤਤਾ, ਅੱਜ ਦੇ ਦਿਨ 'ਚ ਚਾਰ ਪੰਜ ਘਟਨਾਵਾਂ ਇਤਿਹਾਸ 'ਚ ਇਸ ਤਰ੍ਹਾਂ ਦੀਆਂ ਦਰਜ ਨੇ ਜਿਨ੍ਹਾਂ ਦੀ ਬਹੁਤ ਵੱਡੀ ਇਤਿਹਾਸਕ ਮਹਾਨਤਾ, ਤੇ ਉਹਨਾਂ 'ਚੋਂ ਦੋ ਤੇ ਘਟਨਾਵਾਂ ਤੇ ਇਹੋ ਜਿਹੀਆਂ ਨੇ ਜਿਨ੍ਹਾਂ ਨੂੰ ਅਸੀਂ ਟਰਨਿੰਗ ਪੁਆਇੰਟ ਕਹਿੰਦੇ ਹਾਂ ਕਿ ਉਹ ਇਤਿਹਾਸ ਦਾ ਮੋੜ ਸਾਬਤ ਹੋਈਆਂ ਹੋਈਆਂ ਨੇ। ਸੋ ਅੱਜ ਦੇ ਦਿਨ ਦੇ ਵਿੱਚ ਸਭ ਤੋਂ ਪਹਿਲੀ ਗੱਲ ਅਦੀਨਾ ਬੇਗ ਆ ਜਿਹੜਾ, ਉਹਦੀ ਮੌਤ ਆ। ਉਹ ਤੋਂ ਬਾਅਦ ਅੱਜ ਦੇ ਦਿਨ ਸਾਡਾ ਇੱਕ ਬਹੁਤ ਇਤਿਹਾਸਕਾਰ, ਮਹਾਨ ਇਤਿਹਾਸਕਾਰ ਕਰਮ ਸਿੰਘ ਹਿਸਟੋਰੀਅਨ, ਉਹਨਾਂ ਦੀ ਅੱਜ ਦੇ ਦਿਨ ਅਕਾਲ ਚਲਾਣੇ ਦਾ ਦਿਨ ਆ। ਤੇ ਇਸ ਤੋਂ ਇਲਾਵਾ ਜਿਹੜੀ ਮੈਂ ਗੱਲ ਕੀਤੀ ਆ ਕਿ ਜਿਹੜੀਆਂ ਦੋ ਘਟਨਾਵਾਂ ਨੇ ਜਿਨ੍ਹਾਂ ਨੂੰ ਅਸੀਂ ਇਤਿਹਾਸਕ ਮੋੜ ਕਹਿੰਦੇ ਆ, ਕਿ ਇੱਕ ਚੰਦੋ ਕਲਾਂ, ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਪੁਲਿਸ ਫੜਨ ਗਈ ਆ ਹਰਿਆਣੇ 'ਚ ਚੰਦੋ ਕਲਾਂ, ਸੋ ਉੱਥੇ ਜਿਹੜਾ ਮਤਲਬ ਪੁਲਿਸ ਵੱਲੋਂ ਸੰਤਾਂ ਦੀਆਂ ਗੱਡੀਆਂ, ਗੁਰਬਾਣੀ ਦੇ ਗੁਟਕੇ, ਪੋਥੀਆਂ ਜਿਹੜੀਆਂ ਸਾੜੀਆਂ ਗਈਆਂ, ਉਹ ਵਾਕਿਆ ਹੀ ਇੱਕ ਬੜਾ ਇਤਿਹਾਸਕ ਮੋੜ ਸਾਬਤ ਹੋਇਆ, ਜਿਹਦੇ ਤੇ ਅੱਗੇ ਚੱਲ ਕੇ ਸਿੱਖ ਸੰਘਰਸ਼ ਆ ਜਿਹੜਾ, ਇਸ ਘਟਨਾ ਇਹ ਘਟਨਾ ਉਹਦੀ ਬੁਨਿਆਦ ਬਣੀ।
ਜੀ। ਜੀ।
ਤੇ ਅੱਜ ਦੇ ਦਿਨ ਹੀ ਮਤਲਬ ਇੱਕ ਜਦੋਂ ਧਰਮ ਯੁੱਧ ਮੋਰਚਾ ਚੱਲ ਰਿਹਾ ਸੀ ਤੇ ਪੁਲਿਸ ਸੀ ਜਿਹੜੀ ਮਤਲਬ ਜਿਹੜੇ ਸਿੱਖ ਸੱਤਿਆਗ੍ਰਹੀ ਸੀ, ਜਿਹੜੇ ਧਰਮ ਯੁੱਧ ਮੋਰਚੇ 'ਚ ਗ੍ਰਿਫਤਾਰੀਆਂ ਦੇਣ ਜਾਂਦੇ ਸੀ, ਉਹਨਾਂ ਨੂੰ ਜਦੋਂ ਗ੍ਰਿਫਤਾਰ ਕਰਕੇ ਲੈ ਕੇ ਜਾ ਰਹੀ ਸੀ ਬੱਸਾਂ 'ਚ ਭਰ ਕੇ, ਤੇ ਤਰਨ ਤਾਰਨ ਦੇ ਲੰਡੇ ਫਾਟਕ ਤੇ ਇੱਕ ਜਿਹੜੀ ਸਿੱਖਾਂ ਨਾਲ ਭਰੀ ਹੋਈ ਬੱਸ ਸੀ, ਉਹਦੀ ਰੇਲ ਗੱਡੀ ਨਾਲ ਟੱਕਰ ਹੋਈ ਤੇ ਜਿੱਥੇ ਚੌਂਤੀ ਸਿੱਖ ਸੀ ਜਿਹੜੇ ਉਹ ਸ਼ਹੀਦ ਹੋਏ। ਸੋ ਉਸ ਵੇਲੇ ਇਹ ਪ੍ਰਵਾਨ ਕੀਤਾ ਗਿਆ ਸੀ ਕਿ ਇਹ ਸਰਕਾਰ ਨੇ ਜਾਣਬੁੱਝ ਕੇ ਸਿੱਖਾਂ 'ਚ ਦਹਿਸ਼ਤ ਪੈਦਾ ਕਰਨ ਲਈ ਉਹ ਜਿਹੜਾ ਰੇਲ ਵਾਲਾ ਹਾਦਸਾ ਹੈ ਉਹ ਜਾਣਬੁੱਝ ਕੇ ਕਰਾਇਆ ਸੀ, ਤੇ ਐਡੀ ਵੱਡੀ ਗਿਣਤੀ ਦੇ ਵਿੱਚ ਧਰਮ ਯੁੱਧ ਮੋਰਚੇ 'ਚ ਭਾਗ ਲੈਣ ਵਾਲੇ ਸਿੱਖ ਸੀ ਜਿਹੜੇ ਉਹ ਸ਼ਹੀਦੀਆਂ ਪ੍ਰਾਪਤ ਕਰ ਗਏ। ਸੋ ਇਹ ਚਾਰ ਪੰਜ ਘਟਨਾਵਾਂ ਨੇ ਜਿਹੜੀਆਂ ਉਹਨਾਂ ਦਾ ਅੱਜ ਦੇ ਦਿਨ ਦੇ ਨਾਲ ਬਹੁਤ ਵੱਡਾ ਸੰਬੰਧ ਹੈ।
ਜੀ।
ਅਸੀਂ ਪਹਿਲੀ ਗੱਲ ਜਿਹੜੀ ਮੁੱਖ ਰੂਪ ਦੇ ਵਿੱਚ ਅੱਜ ਦੀ ਇਤਿਹਾਸਕ ਘਟਨਾ ਕਿ ਅਦੀਨਾ ਬੇਗਮ, ਸੋ ਅਦੀਨਾ ਬੇਗ ਨੇ ਮਤਲਬ ਸਿੱਖਾਂ ਦਾ ਜਿਹੜਾ ਕਤਲੇਆਮ ਕੀਤਾ, ਜੇ ਅਸੀਂ ਪਹਿਲੇ ਜਿਹੜੇ ਅਹਿਮਦ ਸ਼ਾਹ ਅਬਦਾਲੀ ਅਤੇ ਜ਼ਕਰੀਆ ਖਾਂ ਦੀ ਗੱਲ ਕਰੀਏ ਤਾਂ ਉਹ ਤੋਂ ਬਾਅਦ ਅਗਲੀ ਗੱਲ ਹੈ ਜਿਹੜੀ ਉਹ ਅਦੀਨਾ ਬੇਗ ਦੀ ਆਉਂਦੀ ਆ ਕਿ ਅਦੀਨਾ ਬੇਗ ਨੇ ਜਦੋਂ ਲਾਹੌਰ 'ਤੇ ਆਪਣਾ ਕਬਜ਼ਾ ਕਰ ਲਿਆ, ਲਾਹੌਰ 'ਤੇ ਕਬਜ਼ਾ ਕਰਨ ਤੋਂ ਬਾਅਦ ਉਹਨੇ ਮਤਲਬ ਉੱਥੇ ਆਪਣਾ ਇੱਕ ਡਿਪਟੀ ਬਣਾ ਕੇ ਉਸ ਤੋਂ ਬਾਅਦ ਉਹ ਜਲੰਧਰ ਚਲਾ ਗਿਆ।
ਜੀ।
ਸੋ ਜਲੰਧਰ ਜਾ ਕੇ ਉਹਨੇ ਮਤਲਬ ਇਹ ਕੀਤਾ ਕਿ ਸਿੱਖਾਂ 'ਤੇ ਵੱਡੇ ਹਮਲੇ ਦੀ ਉਹਨੇ ਤਿਆਰੀ ਕੀਤੀ ਕਿ ਇਸ ਤੋਂ ਬਾਅਦ ਸਿੱਖਾਂ ਦਾ ਜਿਹੜਾ ਖਾਤਮਾ ਹੈ ਉਹ ਕਰਨਾ। ਉਦੋਂ ਸਿੱਖ ਸੀ ਜਿਹੜੇ ਉਹ ਮਿਸਲਾਂ 'ਚ ਵੰਡੇ ਹੋਏ ਸੀ। ਜੱਸਾ ਸਿੰਘ ਆਹਲੂਵਾਲੀਆ ਸੀ ਜਿਹੜਾ ਉਹ ਮਿਸਲਾਂ ਦੀ ਅਗਵਾਈ ਕਰਦਾ ਸੀ, ਭਾਵੇਂ ਕਿ ਵੱਖੋ ਵੱਖਰੀਆਂ ਬਾਰਾਂ ਮਿਸਲਾਂ ਸੀ। ਸੋ ਅਦੀਨਾ ਬੇਗ ਨੇ ਉੱਥੇ ਜਾ ਕੇ ਇੱਕ ਮਤਲਬ ਜਿਹੜੀ ਪੰਦਰਾਂ ਪੰਦਰਾਂ ਕੁ ਹਜ਼ਾਰ ਦੀ ਉਹਦੀ ਪਹਿਲੀ ਫੌਜ ਸੀ, ਪੰਦਰਾਂ ਕੁ ਹਜ਼ਾਰ ਦੀ ਉਹਨੇ ਹੋਰ ਨਵੀਂ ਫੌਜ ਖੜ੍ਹੀ ਕੀਤੀ ਅਤੇ ਉਸ ਫੌਜ ਦੇ ਵਿੱਚ ਉਹਨੇ ਜਿਹੜੇ ਉਸ ਇਲਾਕੇ ਦੇ ਗੈਬ ਦਾ ਇਲਾਕਾ ਜਿਹੜਾ ਕਿਹਾ ਜਾਂਦਾ, ਉੱਥੋਂ ਦੇ ਜਿਹੜੇ ਚਾਹੇ ਉਹ ਜੱਟ ਸੀ, ਚਾਹੇ ਉਹ ਮੁਸਲਮਾਨ ਸੀ, ਚਾਹੇ ਉਹ ਰਾਜਪੂਤ ਸੀ ਜਾਂ ਹੋਰ ਕਈ ਕੌਮਾਂ ਦੇ ਬੰਦੇ ਸੀ ਜਿਹੜੇ, ਉਹਨਾਂ ਨੂੰ ਆਪਣੀ ਫੌਜ 'ਚ ਭਰਤੀ ਕੀਤਾ।
ਜੀ।
ਅਤੇ ਉਸ ਫੌਜ ਦੀ ਜਿਹੜੀ ਕਮਾਂਡ ਸੀ, ਜਿਹੜੀ ਅਸੀਂ ਗੱਲ ਕਰਦੇ ਹਾਂ ਕਿ ਉਹਨੇ ਸਿੱਖਾਂ ਦਾ ਇੱਕ ਬਹੁਤ ਵੱਡਾ ਨੁਕਸਾਨ ਕੀਤਾ, ਹਰ ਭਗਤ ਨਿਰੰਜਣੀਆਂ ਅਤੇ ਹੀਰਾ ਮੱਲ ਉਹਨਾਂ ਨੂੰ ਸੌਂਪੀ। ਅਤੇ ਸਿੱਖਾਂ ਨੇ ਜਦੋਂ ਇਸ ਤਰ੍ਹਾਂ ਦੀ ਫੌਜ ਆ ਜਿਹੜੀ ਉਹ ਖੜ੍ਹੀ ਕਰਨ ਦਾ ਉਹਨਾਂ ਨੂੰ ਪਤਾ ਲੱਗਿਆ ਅਤੇ ਉਹਨਾਂ ਨੇ ਮਤਲਬ ਇਸ ਕਾਦੀਆਂ ਦੇ ਨੇੜੇ, ਗੁਰਦਾਸਪੁਰ ਜ਼ਿਲ੍ਹੇ 'ਚ ਕਾਦੀਆਂ ਦੇ ਨੇੜੇ ਇਸ ਫੌਜ 'ਤੇ ਹਮਲਾ ਕੀਤਾ ਅਤੇ ਉਸ ਹਮਲੇ ਦੇ ਵਿੱਚ ਉਹ ਜਿਹੜਾ ਉਹਨੇ ਆਪਣਾ ਉਸ ਨਵੀਂ ਫੌਜ ਦਾ ਕਮਾਂਡਰ ਥਾਪਿਆ ਸੀ ਹੀਰਾ ਮੱਲ, ਉਹਨੂੰ ਸਿੱਖਾਂ ਨੇ ਮਾਰਤਾ ਅਤੇ ਹਰ ਹਰ ਭਗਤ ਨਿਰੰਜਣੀਆ ਸੀ ਜਿਹੜਾ ਉਹ ਉੱਥੋਂ ਭੱਜ ਗਿਆ।
ਜੀ।
ਅਤੇ ਇਸ ਗੱਲ ਤੋਂ ਚਿੜ ਕੇ ਮਤਲਬ ਅਦੀਨਾ ਬੇਗ ਨੇ ਇਹ ਹਦਾਇਤ ਕਰਤੀ ਸੀ ਵੀ ਸਿੱਖਾਂ ਦਾ ਜਿਹੜਾ ਮਤਲਬ ਇੱਕ ਕਤਲੇਆਮ ਆ ਜਿਹੜਾ ਸ਼ੁਰੂ ਕਰ ਦਿਓ, ਜਿੱਥੇ ਵੀ ਕੋਈ ਸਿੱਖ ਮਿਲਦਾ ਉਹਦਾ ਕਤਲ ਕਰ ਦਿਓ। ਇੱਥੋਂ ਤੱਕ ਕਿ ਸਿੱਖ ਸੀ ਜਿਹੜੇ ਉਹ ਜੰਗਲਾਂ 'ਚ ਚਲੇ ਜਾਂਦੇ ਸੀ, ਜਦੋਂ ਇਸ ਤਰ੍ਹਾਂ ਦਾ ਜ਼ੁਲਮ ਵੱਧ ਵੱਧਦਾ ਸੀ ਮੈਦਾਨ ਦੇ ਵਿੱਚ ਅਤੇ ਉਹ ਜੰਗਲਾਂ 'ਚ ਚਲੇ ਜਾਂਦੇ ਸੀ। ਅਤੇ ਅਦੀਨਾ ਬੇਗ ਨੇ ਇੱਕ ਹਜ਼ਾਰ ਬੰਦਾ ਇਸ ਗੱਲ ਲਈ ਲਾ ਤਾ ਕਿ ਜੰਗਲ ਨੇ ਜਿਹੜੇ ਇਹਨਾਂ ਨੂੰ ਵੱਢਣੇ ਸ਼ੁਰੂ ਕਰ ਦਿਓ ਤਾਂ ਕਿ ਸਿੱਖ ਇਹਨਾਂ 'ਚ ਜਾ ਕੇ ਲੁਕਣ ਨਾ। ਸੋ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਚੱਲਦਾ ਸੀ, ਪਰੰਤੂ ਕੁਦਰਤ ਆ ਜਿਹੜੀ ਉਹ ਬੇਅੰਤ ਹੈ ਅਤੇ ਇਹਨਾਂ ਦਿਨਾਂ ਦੇ ਵਿੱਚ ਹੀ ਜਿਹੜੀ ਅੱਜ ਅੱਜ ਦਸ ਸਤੰਬਰ ਸਤਾਰਾਂ ਸੌ ਅਠਵੰਜਾ ਨੂੰ ਅਦੀਨਾ ਬੇਗ ਸੀ ਜਿਹੜਾ ਉਹਦੀ ਮੌਤ ਹੋ ਗਈ ਅਤੇ ਉਹ ਤੋਂ ਬਾਅਦ ਸਿੱਖ ਮਿਸਲਾਂ ਨੇ ਜਿਹੜਾ ਲਾਹੌਰ 'ਤੇ ਵੀ ਕਬਜ਼ਾ ਕਰ ਲਿਆ, ਜਿਹੜਾ ਪੂਰਾ ਸਮੁੱਚਾ ਇਲਾਕਾ ਸੀ ਜਿਹੜਾ ਉਹਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਸੋ ਅੱਜ ਦੀ ਜਿਹੜੀ ਮੇਨ ਘਟਨਾ ਸੀ, ਜੇ ਗੱਲ ਕਰੀਏ ਕਿ ਸਿੱਖ ਰਾਜ ਦੀ ਜਿਹੜੀ ਬੁਨਿਆਦ ਰੱਖਣ ਵਾਲੀ ਗੱਲ ਹੈ ਕਿ ਅਦੀਨਾ ਬੇਗ ਦੀ ਮੌਤ ਤੋਂ ਬਾਅਦ ਜਿਸ ਤਰ੍ਹਾਂ ਸਿੱਖ ਮਿਸਲਾਂ ਨੇ ਮਤਲਬ ਉਹ ਪੂਰਾ ਜਿਹੜਾ ਇਲਾਕਾ ਸੀ ਲਾਹੌਰ ਦਾ ਅਤੇ ਹੋਰ ਨੇੜਲੇ ਇਲਾਕੇ ਸੀ ਜਲੰਧਰ ਵਗੈਰਾ ਵਾਲੇ, ਉਹਨਾਂ ਸਾਰਿਆਂ ਨੂੰ ਆਪਣੇ ਕਬਜ਼ੇ 'ਚ ਲੈ ਲਿਆ।
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਜੋ ਸਿੱਖੀ ਸੰਘਰਸ਼ ਵਿੱਢਿਆ ਸੀ, ਉਸ ਦੀ ਦਸ ਸਤੰਬਰ ਦੇ ਦਿਨ ਵਿਸ਼ੇਸ਼ ਥਾਂ ਮੰਨੀ ਜਾਂਦੀ ਹੈ। ਉਹ ਵਿਸ਼ੇਸ਼ ਥਾਂ ਕੀ ਹੈ, ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰੋ।
ਇਸ ਤਰ੍ਹਾਂ ਕਿ ਨੌ ਸਤੰਬਰ ਉੱਨੀ ਸੌ ਇਕਿਆਸੀ ਨੂੰ ਜਿਹੜਾ ਅਖਬਾਰ ਅੱਜ ਭਾਵੇਂ ਕਿ ਉਹਦੇ ਵਿੱਚ ਬਹੁਤ ਮੁੱਖ ਰੂਪ ਦੇ ਵਿੱਚ ਜਗਬਾਣੀ ਮੰਨਿਆ ਜਾਂਦਾ, ਹਿੰਦ ਸਮਾਚਾਰ ਉਰਦੂ ਦਾ ਅਖਬਾਰ ਅਤੇ ਪੰਜਾਬ ਕੇਸਰੀ ਹਿੰਦੀ ਦਾ ਅਖਬਾਰ ਅਤੇ ਜਗਬਾਣੀ ਪੰਜਾਬੀ ਦਾ ਅਖਬਾਰ। ਸੋ ਉਹ ਹਿੰਦ ਸਮਾਚਾਰ ਗਰੁੱਪ ਦਾ ਜਿਹੜਾ ਉਸ ਵੇਲੇ ਦਾ ਮੁੱਖ ਸੰਪਾਦਕ ਸੀ ਲਾਲਾ ਜਗਤ ਨਾਰਾਇਣ, ਜਿਹੜਾ ਸਿੱਖਾਂ ਦੇ ਵਿਰੁੱਧ ਬੜੀਆਂ ਮਤਲਬ ਭੈੜੀਆਂ ਟਿੱਪਣੀਆਂ ਕਰਦਾ ਸੀ ਆਪਣੀ ਸੰਪਾਦਕੀ ਦੇ ਵਿੱਚ, ਸਿੱਖਾਂ ਦੇ ਵਿਰੁੱਧ ਜ਼ਹਿਰ ਉਗਲੀ ਜਾਂਦੀ ਸੀ। ਉਸ ਲਾਲਾ ਜਗਤ ਨਾਰਾਇਣ ਨੂੰ ਨੌ ਸਤੰਬਰ ਉੱਨੀ ਸੌ ਇਕਿਆਸੀ ਨੂੰ ਮਤਲਬ ਸਿੰਘਾਂ ਨੇ ਗੱਡੀ ਚੜ੍ਹਾ ਤਾ ਆਪਣੇ ਫਿਲੌਰ ਦੇ ਨੇੜੇ ਲਾਡੋਵਾਲ ਦੇ ਕੋਲ।
ਜੀ।
ਤੋਂ ਉਸ ਤੋਂ ਅਗਲੇ ਦਿਨ, ਕਿਉਂਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਲਾਲਾ ਜਗਤ ਨਾਰਾਇਣ ਦੇ ਕਤਲ 'ਚ ਦੋਸ਼ੀ ਸਰਕਾਰ ਨੇ ਦੋਸ਼ੀ ਮਤਲਬ ਨਾਮਜ਼ਦ ਕਰਤਾ ਕਿ ਲਾਲਾ ਜਗਤ ਨਾਰਾਇਣ ਦੇ ਕਤਲ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਹੱਥ ਹੈ। ਸੋ ਉਹਨਾਂ ਦੀ ਗ੍ਰਿਫਤਾਰੀ ਦੇ ਲਈ, ਕਿਉਂਕਿ ਉਦੋਂ ਸੰਤ ਹਰਿਆਣੇ ਦਾ ਜਿਹੜਾ ਚੰਦੋ ਕਲਾਂ ਉੱਥੇ ਆਪਣਾ ਧਰਮ ਪ੍ਰਚਾਰ ਦੇ ਲਈ ਦਮਦਮੀ ਟਕਸਾਲ ਵੱਲੋਂ ਜਗ੍ਹਾ ਜਗ੍ਹਾ ਜਾ ਕੇ ਉਹ ਧਰਮ ਪ੍ਰਚਾਰ ਕਰਦੇ ਸੀ।
ਜੀ।
ਚੰਦੋ ਕਲਾਂ ਵਿਖੇ ਉਹ ਆਪਣੇ ਧਰਮ ਪ੍ਰਚਾਰ ਲਈ ਗਏ ਹੋਏ ਸੀ ਅਤੇ ਫੌ ਮਤਲਬ ਉਸ ਵੇਲੇ ਦੀ ਪੁਲਿਸ ਨੇ ਇੱਕ ਵੱਡੀ ਗਿਣਤੀ ਦੇ ਵਿੱਚ ਚੰਦੋ ਕਲਾਂ 'ਤੇ ਇੱਕ ਤਰ੍ਹਾਂ ਦਾ ਅਸੀਂ ਕਹਿ ਸਕਦੇ ਹਾਂ ਕਿ ਧਾਵਾ ਕੀਤਾ, ਹਮਲਾ ਕੀਤਾ। ਪਰੰਤੂ ਸੰਤਾਂ ਨੂੰ ਉਸ ਗੱਲ ਦੀ ਭਿਣਕ ਆ ਜਿਹੜੀ ਉਹ ਪਹਿਲਾਂ ਹੀ ਮਿਲ ਗਈ ਸੀ ਅਤੇ ਉਹ ਉੱਥੋਂ ਪਹਿਲਾਂ ਹੀ ਆ ਗਏ ਸੀ। ਮਤਲਬ ਪੁਲਿਸ ਦੇ ਉੱਥੇ ਧਾਵਾ ਕਰਨ ਤੋਂ ਪਹਿਲਾਂ ਸੰਤ ਚੰਦੋ ਕਲਾਂ ਤੋਂ ਰਵਾਨਗੀ ਕਰ ਚੁੱਕੇ ਸੀ।
ਜੀ।
ਪਰੰਤੂ ਉਸ ਵੇਲੇ ਜਿਹੜਾ ਮਤਲਬ ਟਕਸਾਲ ਦੇ ਸਿੰਘ ਜਾਂ ਜਿਹੜੇ ਸ ਟਕਸਾਲ ਦੇ ਸਿੰਘ ਮਤਲਬ ਜਿਹੜੀਆਂ ਪੋਥੀਆਂ ਤੋਂ ਪਾਠ ਕਰਦੇ ਸੀ ਜਾਂ ਉਹਨਾਂ ਦੀਆਂ ਬੱਸਾਂ ਜਾਂ ਹੋਰ ਜਿਹੜਾ ਧਾਰਮਿਕ ਲਿਟਰੇਚਰ ਜਿਹੜਾ ਦਮਦਮੀ ਟਕਸਾਲ ਦੀ ਉਸ ਸਮੇਂ ਸਰਮਾਇਆ ਸੀ, ਉਹ ਸਾਰਾ ਉੱਥੇ ਹੀ ਸੀ। ਸੋ ਪੁਲਿਸ ਨੇ ਮਤਲਬ ਅੱਜ ਦੇ ਦਿਨ ਦਸ ਸਤੰਬਰ ਉੱਨੀ ਸੌ ਇਕਿਆਸੀ ਵਾਲੇ ਦਿਨ ਚੰਦੋ ਕਲਾਂ ਜਾ ਕੇ ਜਦੋਂ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਸੰਤ ਇੱਥੇ ਨਹੀਂ, ਉਹ ਚਲੇ ਗਏ ਨੇ, ਮਤਲਬ ਉਸ ਨੂੰ ਉਸ ਗੱਲ ਦੀ ਭੜਕਾਹਟ ਵਿੱਚ ਆ ਕੇ, ਝੁੰਝਲਾਹਟ ਵਿੱਚ ਆ ਕੇ ਅਤੇ ਪੁਲਿਸ ਨੇ ਮਤਲਬ ਉਹ ਸਾੜ ਫੂਕ ਆ ਜਿਹੜੀ ਟਕਸਾਲ ਦੀਆਂ ਜਿਹੜੀਆਂ ਬੱਸਾਂ ਸੀ ਉਹ ਸਾੜਤੀਆਂ, ਉਹਨਾਂ ਦੇ ਵਿੱਚ ਹੀ ਜਿਹੜੀਆਂ ਧਾਰਮਿਕ ਪੋਥੀਆਂ ਸੀ, ਗੁਟਕੇ ਸੀ, ਉਹ ਸਾਰਾ ਕੁਛ ਸੀ ਜਿਹੜਾ ਉਹ ਪੁਲਿਸ ਨੇ ਸਾੜ ਦਿੱਤਾ।
ਜੀ।
ਅਤੇ ਸਿੰਘਾਂ ਦੀ ਜਿਹੜੀ ਜਿਹੜੇ ਉੱਥੇ ਟਕਸਾਲ ਦੇ ਸਿੰਘ ਸੀ ਉਹਨਾਂ ਦੀ ਮਾਰ ਕੁੱਟ ਵੀ ਬੜੀ ਬੁਰੀ ਤਰ੍ਹਾਂ ਕੀਤੀ ਗਈ। ਅਤੇ ਉਸ ਵੇਲੇ ਜਿਹੜਾ ਇੱਥੋਂ ਲੁਧਿਆਣੇ ਦਾ ਐਸ ਐਸ ਪੀ ਹੁੰਦਾ ਸੀਗਾ ਭੱਟੀ, ਉਹ ਇਸ ਦੀ ਜਿਹੜੀ ਅਤੇ ਇੱਕ ਔਲਖ ਸੀ, ਇਹ ਦੋਨੇ ਅਗਵਾਈ ਕਰ ਰਹੇ ਸੀ। ਉਹ ਇਹਨਾਂ ਦੀ ਅਗਵਾਈ ਦੇ ਵਿੱਚ ਪੁਲਿਸ ਨੇ ਇੱਕ ਬੜਾ ਭਿਆਨਕ ਤਸ਼ੱਦਦ ਸੀ ਜਿਹੜਾ ਉਹ ਦਮਦਮੀ ਟਕਸਾਲ ਦੇ ਸਿੰਘਾਂ 'ਤੇ ਕੀਤਾ। ਅਤੇ ਮੈਂ ਸਮਝਦਾ ਜਿਹੜੀ ਗੱਲ ਮੈਂ ਪਹਿਲਾਂ ਕੀਤੀ ਆ ਕਿ ਜਿਹੜੀ ਚੰਦੋ ਕਲਾਂ ਦੀ ਘਟਨਾ ਵਾਪਰੀ ਆ, ਉਸ ਨੇ ਇੱਕ ਤਰ੍ਹਾਂ ਜਿਹੜਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਸਿੱਖ ਸੰਘਰਸ਼ ਆਰੰਭਿਆ, ਇਹ ਉਹ ਇਹ ਘਟਨਾ ਇਹ ਉਸ ਗੱਲ ਦੀ ਬੁਨਿਆਦ ਬਣੀ ਕਿ ਜਿਸ ਤਰ੍ਹਾਂ ਪੁਲਿਸ ਨੇ ਇੰਨਾ ਜ਼ੁਲਮ, ਇੰਨਾ ਤਸ਼ੱਦਦ ਕੀਤਾ ਬਿਨਾਂ ਕਿਸੇ ਕਾਰਨ ਤੋਂ, ਅਤੇ ਉਹ ਜਿਹੜਾ ਇਸ ਗੱਲ ਦੀ ਬੁਨਿਆਦ ਬਣਿਆ ਗਿਆ।
ਜੀ। ਹਾਂਜੀ।
ਸੋ ਸੰਤਾਂ ਨੇ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਮਤਲਬ ਇਹ ਅੱਗੇ ਜਾ ਕੇ ਇਸ ਗੱਲ ਤੋਂ ਮਤਲਬ ਸਰਕਾਰ ਪਿੱਛੇ ਹਟ ਗਈ ਸੀ ਅਤੇ ਸੰਤਾਂ ਨੂੰ ਉਸ ਗੱਲ ਤੋਂ ਜਿਹੜਾ ਲਾਲੇ ਵਾਲਾ ਕਤਲ ਕਾਂਡ ਸੀ ਉਹਦੇ 'ਚੋਂ ਉਹਨਾਂ ਨੂੰ ਬਾਹਰ ਕਰਤਾ ਸੀ। ਅਤੇ ਸੰਤ ਕਹਿੰਦੇ ਸੀ ਕਿ ਜੇ ਮੈਂ ਝੂਠਾ ਸੀ
ਤਾਂ ਵੀ ਇਨਸਾਫ ਨਹੀਂ ਮਿਲਿਆ।
ਜੇ ਜੇ ਮੈਂ ਹਾਂ ਜੇ ਮੈਂ ਝੂਠਾ ਸੀ, ਜੇ ਮੈਂ ਉਸ ਕਤਲ ਦੇ ਵਿੱਚ ਸ਼ਾਮਲ ਸੀ ਤੇ ਸਰਕਾਰ ਨੇ ਮੈਨੂੰ ਕੱਢਿਆ ਕਿਉਂ?
ਬਿਲਕੁਲ।
ਤੇ ਜੇ ਮੈਂ ਸੱਚਾ ਸੀ ਤੇ ਫਿਰ ਸਰਕਾਰ ਨੇ ਇੰਨਾ ਤਸ਼ੱਦਦ ਆ ਜਿਹੜਾ ਸਾਡੇ ਪਵਿੱਤਰ ਗੁਟਕੇ, ਪਵਿੱਤਰ ਗੁਰਬਾਣੀ ਦੀਆਂ ਮਤਲਬ ਪੋਥੀਆਂ ਤੇ ਜਿਹੜਾ ਜੋ ਕੁਝ ਵੀ ਉੱਥੇ ਸਰਕਾਰ ਨੇ ਕੀਤਾ, ਉਹ ਕਿਉਂ ਕੀਤਾ?
ਜੀ।
ਸੋ ਉਹ ਜਿਹੜੀ ਘਟਨਾ ਸੀ ਇੱਕ ਤਰ੍ਹਾਂ ਦੀ, ਇੱਕ ਸਮਝੋ ਕਿ ਸਰਕਾਰ ਉਸ ਘਟਨਾ ਦੇ ਨਾਲ ਇੱਕ ਤਰ੍ਹਾਂ ਕੜੱਕੀ 'ਚ ਵੀ ਫਸੀ ਤੇ ਆਮ ਸਿੱਖ ਸੰਗਤ ਸੀ ਜਿਹੜੀ, ਉਹਦੇ ਤੇ ਵੀ ਬੜਾ ਪ੍ਰਭਾਵ ਗਿਆ ਕਿ ਇਹ ਆਖਰ ਨੂੰ ਮਤਲਬ ਕਿ ਇਹ ਗੱਲ ਜਿਹੜੀ ਸੰਤ ਕਹਿ ਰਹੇ ਸੀ ਬੜੀ ਦਲੀਲ ਵਾਲੀ ਗੱਲ ਸੀ ਵੀ ਜੇ ਉਹ ਸੱਚੇ ਸੀ ਤਾਂ ਕਿਉਂ ਹੋਇਆ, ਜੇ ਉਹ ਝੂਠੇ ਸੀ ਤਾਂ ਕਿਉਂ ਹੋਇਆ।
ਬਿਲਕੁਲ।
ਸੋ ਇਹ ਗੱਲ, ਇਹ ਜਿਹੜੀ ਗੱਲ ਆ ਜਿਹੜੀ ਮੈਂ ਸਮਝਦਾ ਕਿ ਇੱਕ ਸਿੱਖ ਸੰਘਰਸ਼ ਦੀ ਪੂਰੀ ਤਰ੍ਹਾਂ ਬੁਨਿਆਦ ਬਣੀ ਤੇ ਉਸ ਤੋਂ ਬਾਅਦ ਜਿਹੜੀ ਅੱਗੇ ਸਿੱਖ ਸੰਘਰਸ਼ ਦੀ ਲਹਿਰ ਬਣੀ, ਮੁਹਿੰਮ ਬਣੀ, ਇਹ ਜਿਹੜਾ ਚੰਦੋ ਕਲਾਂ ਪੁਲਿਸ ਦਾ ਤਸ਼ੱਦਦ ਸੀ ਉਹਦਾ ਰੋਹ ਤੇ ਰੋਸ ਆ ਜਿਹੜਾ ਉਹਦਾ ਮੁੱਖ ਰੂਪ ਦੇ ਵਿੱਚ ਕਾਰਨ ਬਣਿਆ।
ਜਿਵੇਂ ਕਿ ਇਹ ਸੰਤਾਂ ਦੇ ਸੰਘਰਸ਼ ਦੇ ਲਈ ਇੱਕ ਨਵਾਂ ਮੋੜ ਲੈ ਕੇ ਆਇਆ ਸੀ, ਉਸੇ ਤਰ੍ਹਾਂ ਹੀ ਧਰਮ ਯੁੱਧ ਮੋਰਚੇ ਦੇ ਲਈ ਵੀ ਇਹ ਨਵਾਂ ਮੋੜ ਲੈ ਕੇ ਆਇਆ ਸੀ। ਉਹ ਮੋੜ ਕੀ ਸੀ?
ਵੀ ਜਿਸ ਤਰ੍ਹਾਂ ਮੈਂ ਸ਼ੁਰੂ 'ਚ ਗੱਲ ਕੀਤੀ ਹੈ ਕਿ ਅੱਜ ਦੇ ਦਿਨ ਦੀ ਮਹੱਤਤਾ ਵਾਲੀ ਗੱਲ ਕੀਤੀ ਹੈ ਕਿ ਧਰਮ ਯੁੱਧ ਮੋਰਚਾ ਸੀ ਜਿਹੜਾ ਉਹ ਚੱਲ ਰਿਹਾ ਸੀ। ਰੋਜ਼ਾਨਾ ਸੈਂਕੜਿਆਂ ਦੀ ਗਿਣਤੀ 'ਚ ਜਿਹੜੇ ਸਿੰਘ ਸੀ ਜਥੇ ਦੇ ਰੂਪ 'ਚ ਉਹ ਗ੍ਰਿਫਤਾਰੀਆਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਮੰਜੀ ਸਾਹਿਬ ਤੋਂ ਗ੍ਰਿਫਤਾਰੀਆਂ ਦੇਣ ਲਈ ਅੰਮ੍ਰਿਤਸਰ ਤੋਂ ਚਾਲੇ ਪਾਉਂਦੇ ਸੀ ਤੇ ਪੁਲਿਸ ਸੀ ਜਿਹੜੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਲੈ ਜਾਂਦੀ ਸੀ। ਸੋ ਦਸ ਸਤੰਬਰ ਉੱਨੀ ਸੌ ਬਿਆਸੀ ਵਾਲੇ ਦਿਨ ਵੀ ਜਿਹੜਾ ਜੱਥਾ ਗ੍ਰਿਫਤਾਰੀ ਲਈ ਨਿਕਲਿਆ, ਪੁਲਿਸ ਨੇ ਉਹਨੂੰ ਗ੍ਰਿਫਤਾਰ ਕੀਤਾ ਤੇ ਉਹ ਤੋਂ ਬਾਅਦ ਉਹਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਬੱਸਾਂ 'ਚ ਭਰ ਕੇ ਜਦੋਂ ਲੈ ਕੇ ਜਾ ਰਹੇ ਸੀ ਤਾਂ ਤਰਨ ਤਾਰਨ ਦੇ ਨੇੜੇ ਇੱਕ ਲੰਡੇ ਫਾਟਕਾਂ 'ਤੇ ਇੱਕ ਬੱਸ ਸੀ ਜਿਹੜੀ ਉਹ ਰੇਲ ਗੱਡੀ ਦੀ ਚਪੇਟ 'ਚ ਆ ਗਈ, ਰੇਲ ਗੱਡੀ ਤੇ ਬੱਸ ਦੀ ਟੱਕਰ ਹੋਈ।
ਜੀ।
ਹਾਲਾਂਕਿ ਦੇਖੋ ਬੱਸਾਂ ਦਾ ਇੱਕ ਕਾਫਲਾ ਜਾ ਰਿਹਾ ਸੀ, ਲਗਾਤਾਰ ਨਿਰੰਤਰ ਕਾਫਲਾ ਜਾ ਰਿਹਾ ਸੀ ਤੇ ਇਹ ਘਟਨਾ ਜਿਹੜੀ ਇਹ ਇਹ ਮਤਲਬ ਮਤਲਬ ਪੂਰੀ ਤਰ੍ਹਾਂ ਸਾਫ਼ ਲੱਗ ਰਿਹਾ ਸੀ ਕਿ ਜਾਣਬੁੱਝ ਕੇ ਕੀਤੀ ਗਈ ਗੱਲ ਆ ਕਿ ਜੇ ਇੱਕ ਬੱਸਾਂ ਦਾ ਕਾਫਲਾ ਜਾ ਰਿਹਾ ਤੇ ਉੱਧਰੋਂ ਇੱਕ ਲੰਡੇ ਫਾਟਕ ਨੇ ਉਹਦੇ ਤੋਂ ਰੇਲ ਗੱਡੀ ਆ ਰਹੀ ਹੈ ਤਾਂ ਇਹ ਇਹ ਸੰਭਵ ਹੀ ਨਹੀਂ ਹੈ ਕਿ ਉਹਦੇ ਵਿੱਚੋਂ ਇੱਕ ਬੱਸ ਆ ਜਿਹੜੀ ਉਸ ਗੱਲ ਦੀ ਚਪੇਟ 'ਚ ਆ ਜਾਵੇ। ਸੋ ਉਹ ਬੱਸ ਜਿਹੜੀ ਮਤਲਬ ਸਿੰਘਾਂ ਦੇ ਨਾਲ ਭਰੀ ਹੋਈ ਸੀ ਜਿਹੜੇ ਮੋਰਚੇ ਧਰਮ ਯੁੱਧ ਮੋਰਚੇ 'ਚ ਸ਼ਾਮਲ ਸੀ, ਉਹ ਇੱਕ ਬੱਸ ਸੀ ਜਿਹੜੀ ਉਹ ਉਹਦੀ ਰੇਲ ਗੱਡੀ ਦੇ ਨਾਲ ਤਰਨ ਤਾਰਨ ਦੇ ਨੇੜੇ ਟੱਕਰ ਹੋ ਗਈ ਤੇ ਜਿਹਦੇ 'ਚ ਚੌਂਤੀ ਸਿੰਘ ਸੀ ਜਿਹੜੇ ਉਹਨਾਂ ਦੀ ਮੌਕੇ 'ਤੇ ਸ਼ਹੀਦੀ ਹੋ ਗਈ।
ਜੀ।
ਬਹੁਤ ਵੱਡੀ ਭਿਆਨਕ ਦਰਦਨਾਕ ਘਟਨਾ ਸੀ ਜਿਹੜੀ ਉਹ ਧਰਮ ਯੁੱਧ ਮੋਰਚੇ 'ਚ ਇਹ ਵਾਪਰੀ। ਸੋ ਜਦੋਂ ਇਹ ਜਿਹੜੀ ਗੱਲ ਮੈਂ ਕੀਤੀ ਹੈ ਕਿ ਇਹ ਘਟਨਾ ਵਾਪਰਨ ਤੋਂ ਬਾਅਦ ਹਰ ਸਿੱਖ ਨੂੰ ਇਹ ਮਹਿਸੂਸ ਹੋਇਆ ਕਿ ਸਰਕਾਰ ਨੇ ਜਾਣਬੁੱਝ ਕੇ, ਸਰਕਾਰ ਨੇ ਪੂਰੀ ਤਰ੍ਹਾਂ ਇੱਕ ਸਾਜ਼ਿਸ਼ ਅਧੀਨ ਇਹ ਜਿਹੜਾ ਰੇਲ ਹਾਦਸਾ ਉਹ ਜਾਣਬੁੱਝ ਕੇ ਕਰਾਇਆ ਤਾਂ ਕਿ ਜਿਹੜੇ ਗ੍ਰਿਫਤਾਰੀਆਂ ਦੇਣ ਲਈ ਸਿੰਘ ਨੇ ਉਹ ਰੋਜ਼ਾਨਾ ਵੱਡੀ ਗਿਣਤੀ 'ਚ ਆ ਰਹੇ ਸੀਗੇ, ਉਤਸ਼ਾਹ ਨਾਲ ਆ ਰਹੇ ਸੀ, ਜੋਸ਼ ਨਾਲ ਆ ਰਹੇ ਸੀ, ਧਰਮ ਯੁੱਧ ਮੋਰਚਾ ਪੂਰੀ ਤਰ੍ਹਾਂ ਭਖਿਆ ਹੋਇਆ ਸੀ।
ਹਾਂਜੀ।
ਸਰਕਾਰ ਨੇ ਕਿਤੇ ਨਾ ਕਿਤੇ ਮਤਲਬ ਆਮ ਸਿੱਖ ਨੂੰ ਇਹ ਗੱਲ ਮਹਿਸੂਸ ਹੋਈ ਕਿ ਸਰਕਾਰ ਨੇ ਧਰਮ ਯੁੱਧ ਮੋਰਚੇ ਨੂੰ ਤਾਰਪੀਡੋ ਕਰਨ ਲਈ ਜਿਹੜਾ ਕੌਮ ਦੇ ਵਿੱਚ ਪੈਦਾ ਹੋਇਆ ਜੋਸ਼ ਜਜ਼ਬਾਤ ਆ ਜਿਹੜਾ ਉਹਨੂੰ ਠੰਡਾ ਕਰਨ ਦੇ ਲਈ ਇਹ ਜਿਹੜੀ ਐਡੀ ਭਿਆਨਕ ਘਟਨਾ ਵਾ ਜਿਹੜੀ ਉਹ ਕਰਵਾਈ ਆ।
ਸੋ ਇਹ ਗੱਲ ਹੈ ਜਿਹੜੀ ਜਿਸ ਤਰ੍ਹਾਂ ਆਪਾਂ ਚੰਦੋ ਕਲਾਂ ਵਾਲੀ ਗੱਲ ਕੀਤੀ ਹੈ ਕਿ ਜਦੋਂ ਕੋਈ ਜ਼ੁਲਮ ਤਸ਼ੱਦਦ ਹੁੰਦਾ, ਉਹ ਉਹਦਾ ਉਲਟਾ ਇੱਕ ਪ੍ਰਤੀਕਰਮ ਹੁੰਦਾ ਕਿ ਜਿੰਨਾ ਜ਼ੋਰ ਜ਼ਬਰ ਜ਼ੁਲਮ ਆ ਜਿਹੜਾ ਉਹ ਵੱਧ ਹੁੰਦਾ ਵਾ, ਓਨਾ ਹੀ ਉਹਦਾ ਪ੍ਰਤੀਕਰਮ ਵੀ ਆ ਜਿਹੜਾ ਉਹ ਵੱਧ ਹੁੰਦਾ।
ਹਾਂਜੀ ਹਾਂਜੀ
ਸੋ ਇਹ ਜਿਹੜੀ ਘਟਨਾ ਵਾਪਰੀ ਕਿ ਚੌਂਤੀ ਸਿੰਘ ਸੀ ਜਿਹੜੇ ਉਹ ਰੇਲ ਹਾਦਸੇ ਸ਼ਹੀਦ ਕਰਵਾਏ ਗਏ, ਉਹਦਾ ਕੌਮ 'ਤੇ ਇੱਕ ਬਹੁਤ ਵੱਡਾ ਪ੍ਰਭਾਵ ਗਿਆ। ਕੌਮ ਦੇ ਮਨਾਂ 'ਚ ਜਿਹੜਾ ਰੋਹ ਅਤੇ ਰੋਸ ਸੀ ਜਿਹੜਾ ਉਹ ਹੋਰ ਜ਼ੋਰਦਾਰ ਜ਼ੋਰਦਾਰ ਢੰਗ ਦੇ ਨਾਲ ਉੱਭਰਿਆ ਅਤੇ ਧਰਮ ਯੁੱਧ ਮੋਰਚਾ ਸੀ ਜਿਹੜਾ ਉਹਨੇ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਦੂਸਰੇ ਪਾਸੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉਹ ਵੀ ਇਸ ਧਰਮ ਯੁੱਧ ਮੋਰਚੇ 'ਚ ਸ਼ਾਮਲ ਹੋ ਚੁੱਕੇ ਸੀ।
ਹਾਂਜੀ।
ਸੋ ਉਹਨਾਂ ਦਾ ਇੱਕ ਜਿਹੜਾ ਪ੍ਰਭਾਵ ਸੀ, ਚੰਦੋ ਕਲਾਂ ਵਾਲੀ ਘਟਨਾ ਸੀ ਉਹਦਾ ਇੱਕ ਪ੍ਰਭਾਵ ਸੀ ਅਤੇ ਇਹ ਘਟਨਾ ਦਾ ਪ੍ਰਭਾਵ ਸੀ। ਸੋ ਜਿਹੜਾ ਸਿੱਖ ਸੰਘਰਸ਼ ਨੇ ਬਾਅਦ ਦੇ ਵਿੱਚ ਹਥਿਆਰਬੰਦ ਰੂਪ ਧਾਰਨ ਕੀਤਾ। ਸੋ ਇਹ ਜਿਹੜੀਆਂ ਦੋਨੇ ਘਟਨਾਵਾਂ ਨੇ, ਮੈਂ ਸਮਝਦਾ ਕਿ ਬਿਲਕੁਲ ਇਹ ਘਟਨਾਵਾਂ ਨੇ ਇਸ ਗੱਲ ਦੇ ਲਈ ਬੁਨਿਆਦ ਬਣੀਆਂ ਕਿ ਸਰਕਾਰ ਦਾ ਜ਼ੋਰ ਜ਼ਬਰ ਜਦੋਂ ਵਧਿਆ ਅਤੇ ਜਿਹੜੇ ਸਿੱਖ ਨੌਜਵਾਨ ਮੁੰਡੇ ਸੀ ਉਹਨਾਂ ਦੇ ਮਨਾਂ ਵਿੱਚ ਆ ਗਿਆ ਕਿ ਇਸ ਜ਼ਿੰਦਗੀ ਦੇ ਨਾਲੋਂ ਜੋ ਕੁਝ ਸਰਕਾਰ ਸਾਡੇ ਨਾਲ ਕਰ ਰਹੀ ਆ, ਸਰਕਾਰ ਦੇ ਨਾਲ ਦੋ ਦੋ ਹੱਥ ਕਰ ਲੈਣੇ, ਮਤਲਬ ਆਪਣੀ ਜ਼ਿੰਦਗੀ ਆ ਜਿਹੜੀ ਉਹਦੀ ਮੌਤ ਦੇ ਨਾਲ ਖੇਡ ਜਾਣਾ ਵਾ ਜਿਹੜਾ, ਉਹਨਾਂ ਨੂੰ ਇਸ ਤਰ੍ਹਾਂ ਦੀ ਜ਼ਿੰਦਗੀ ਜਿਉਣ ਨਾਲੋਂ ਕਿਤੇ ਚੰਗਾ ਲੱਗਿਆ। ਸੋ ਇਹ ਦੋਨੇ ਘਟਨਾਵਾਂ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਮੈਨੂੰ ਇਹ ਲੱਗਦਾ ਕਿ ਇਹ ਦੋਨੇ ਘਟਨਾਵਾਂ ਨੇ ਜਿਹੜੀਆਂ ਚੰਦੋ ਕਲਾਂ ਵਾਲੀ ਅਤੇ ਇਹ ਤਰਨ ਤਾਰਨ ਦੇ ਕੋਲ ਜਿਹੜਾ ਰੇਲ ਹਾਦਸਾ ਹੋਇਆ ਜਿਹਦੇ ਚੌਂਤੀ ਸਿੰਘ ਸ਼ਹੀਦ ਹੋਏ, ਇਹ ਦੋਨੇ ਘਟਨਾਵਾਂ ਨੇ ਜਿਹੜੀਆਂ ਉਹ ਜਿਹੜਾ ਸਿੱਖ ਸੰਘਰਸ਼ ਚੱਲਿਆ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਅਗਵਾਈ 'ਚ, ਉਹਦੇ ਲਈ ਇਹ ਬਹੁਤ ਵੱਡੀ ਬੁਨਿਆਦ ਆ ਜਿਹੜੀਆਂ ਉਹ ਸਾਬਤ ਹੋਈਆਂ।
ਅੱਜ ਦੇ ਦਿਨ ਭਾਵ ਦਸ ਸਤੰਬਰ ਉੱਨੀ ਸੌ ਤੀਹ ਨੂੰ ਸਿੱਖ ਇਤਿਹਾਸ ਦੇ ਪ੍ਰਸਿੱਧ ਇਤਿਹਾਸਕਾਰ ਕਰਮ ਸਿੰਘ ਹਿਸਟੋਰੀਅਨ ਚੜ੍ਹਾਈ ਕਰ ਗਏ ਸਨ। ਉਹਨਾਂ ਦੀ ਸਿੱਖ ਇਤਿਹਾਸ ਨੂੰ ਕੀ ਦੇਣ ਹੈ?
ਦੇਖੋ, ਕਰਮ ਸਿੰਘ ਹਿਸਟੋਰੀਅਨ ਹੈ ਜਿਹੜਾ ਸਾਡਾ ਇੱਕ ਬੜਾ ਨਾਮੀ ਅਤੇ ਪੁਰਾਤਨ ਹਿਸਟੋਰੀਅਨ ਇਤਿਹਾਸਕਾਰ ਹੋਇਆ, ਕਿਉਂਕਿ ਕਰਮ ਸਿੰਘ ਨੇ ਮਤਲਬ ਉਸ ਵੇਲੇ ਦਾ ਇਤਿਹਾਸ ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਸੀ, ਉਹਨੇ ਉਸ ਵੇਲੇ ਦੇ ਕੁਝ ਚਸ਼ਮਦੀਦ ਲੋਕ ਸੀ ਜਿਹੜੇ ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਹੰਢਾਇਆ ਵੀ ਸੀ, ਅੱਖੀਂ ਵੇਖਿਆ ਵੀ ਸੀ ਅਤੇ ਆਪਣੇ ਪਿੰਡੇ ਹੰਢਾਇਆ ਵੀ ਸੀ, ਉਹਨਾਂ ਦੇ ਬਿਆਨ ਦਰਜ ਕਰਕੇ ਮਤਲਬ ਉਹ ਸਿੱਖ ਇਤਿਹਾਸ ਆ ਜਿਹੜੀ ਉਹ ਉਹਦੇ ਬਾਰੇ ਲਿਖਿਆ।
ਜੀ
ਸੋ ਜਿਹੜਾ ਮਤਲਬ ਇੱਕ ਉਹ ਇਤਿਹਾਸਕਾਰ ਹੋਇਆ ਕਰਮ ਸਿੰਘ ਹਿਸਟੋਰੀਅਨ, ਜਿਹਨੇ ਮਤਲਬ ਸਿੱਖ ਰਾਜ ਦਾ ਜਿਹੜਾ ਅੰਤਲਾ ਸਮਾਂ ਸੀ ਉਹਦੇ ਬਾਰੇ ਆਮ ਲੋਕਾਂ ਤੋਂ ਜਾਣਕਾਰੀ ਲੈ ਕੇ ਉਸ ਬਾਰੇ ਮਤਲਬ, ਸੋ ਉਹ ਤੱਥ ਜਿਹੜੇ ਕਰਮ ਸਿੰਘ ਹਿਸਟੋਰੀਅਨ ਨੇ ਪ੍ਰਾਪਤ ਕੀਤੇ, ਉਹ ਤੱਥ ਨੇ ਜਿਹੜੇ ਉਹ ਬਹੁਤ ਸੱਚ ਦੇ ਨੇੜੇ ਰਹੇ ਅਤੇ ਬਿਲਕੁਲ ਮਤਲਬ ਜਿਸ ਤਰ੍ਹਾਂ ਵਾਪਰ ਰਿਹਾ ਸੀ ਉਹਨੇ ਉਸ ਤਰ੍ਹਾਂ ਬਿਆਨ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਬਾਰੇ, ਬਾਬਾ ਆਲਾ ਸਿੰਘ ਬਾਰੇ, ਸੋ ਇਹ ਜਿਹੜੀਆਂ ਕਿਤਾਬਾਂ ਕਰਮ ਸਿੰਘ ਹਿਸਟੋਰੀਅਨ ਨੇ ਲਿਖੀਆਂ, ਇਹ ਇਹਨਾਂ ਦੀ ਇਤਿਹਾਸ ਲਿਖਿਆ ਇਹਨਾਂ ਦੋਨਾਂ ਮਹਾਨ ਸ਼ਖਸੀਅਤਾਂ ਦਾ, ਬਾਬਾ ਬੰਦਾ ਸਿੰਘ ਬਹਾਦਰ ਦਾ, ਉਸ ਤੋਂ ਬਾਅਦ ਬਾਬਾ ਆਲਾ ਸਿੰਘ ਦਾ।
ਜੀ
ਸੋ ਉਹ ਇਤਿਹਾਸ ਆ ਜਿਹੜਾ ਉਹਨੂੰ ਬੜਾ ਪ੍ਰਮਾਣਿਕ ਇਤਿਹਾਸ ਆ ਜਿਹੜਾ ਉਹ ਸਿੱਖ ਇਤਿਹਾਸ ਦੇ ਵਿੱਚ ਪ੍ਰਵਾਨ ਕੀਤਾ ਜਾਂਦਾ। ਸੋ ਭਾਈ ਜਿਹੜਾ ਬਾਲਾ ਜੀ ਦੀ ਸਾਖੀ ਬਾਰੇ ਵੀ ਜਿੰਨਾ ਕੰਮ ਕਰਮ ਸਿੰਘ ਹਿਸਟੋਰੀਅਨ ਨੇ ਕੀਤਾ, ਉਹ ਵੀ ਉਹਨਾਂ ਦੀ ਬਹੁਤ ਵੱਡੀ ਦੇਣ ਆ ਸਿੱਖ ਕੌਮ ਨੂੰ, ਸਿੱਖ ਇਤਿਹਾਸ ਨੂੰ। ਸੋ ਇਸ ਇਤਿਹਾਸਕਾਰ ਨੇ ਜਿਹੜਾ ਮਤਲਬ ਆਪਣਾ ਉਸ ਵੇਲੇ ਇਤਿਹਾਸ ਦੀ ਸਿਰਜਣਾ ਕੀਤੀ ਆ, ਇਤਿਹਾਸ ਨੂੰ ਸੰਭਾਲਿਆ ਵਾ, ਉਹ ਆਪਣੇ ਆਪ 'ਚ ਇੱਕ ਬਹੁਤ ਉਹਦੀ ਵੱਡੀ ਮਤਲਬ ਅਸੀਂ ਸਮਝਦੇ ਹਾਂ ਕਿ ਕੌਮ ਨੂੰ ਦੇਣ ਰਹੀ ਆ। ਸੋ ਅੱਜ ਦੇ ਦਿਨ ਜਦੋਂ ਅਸੀਂ ਦਸ ਸਤੰਬਰ ਦੀ ਗੱਲ ਕਰਾਂਗੇ, ਸੋ ਦਸ ਸਤੰਬਰ ਉੱਨੀ ਸੌ ਤੀਹ ਨੂੰ ਉਹ ਇਸ ਫਾਨੀ ਦੁਨੀਆ ਤੋਂ ਕੂਚ ਕਰ ਗਏ ਸੀ। ਸੋ ਦਸ ਸਤੰਬਰ ਵਾਲੇ ਦਿਨ ਦੀ ਗੱਲ ਜਦੋਂ ਵੀ ਚੱਲੂਗੀ ਤੇ ਕਰਮ ਸਿੰਘ ਹਿਸਟੋਰੀਅਨ ਦੀ ਚਰਚਾ ਵੀ ਜ਼ਰੂਰ ਹੋਊਗੀ।
ਜਿਵੇਂ ਕਿ ਅਸੀਂ ਹਰ ਇਤਿਹਾਸਿਕ ਦਿਨ ਨੂੰ ਅੱਜ ਦੇ ਸੰਦਰਭ ਦੇ ਵਿੱਚ ਦੇਖਦੇ ਹਾਂ, ਉਸੇ ਤਰ੍ਹਾਂ ਤੁਸੀਂ ਅੱਜ ਦੇ ਇਤਿਹਾਸਿਕ ਦਿਨ ਦਾ ਕੀ ਸੁਨੇਹਾ ਸਾਡੇ ਦਰਸ਼ਕਾਂ ਨੂੰ ਦਿੰਦੇ ਹੋ? ਤੇ ਜਿਸ ਤਰ੍ਹਾਂ ਫਿਲਮ ਜਿੰਦਾ ਸੁੱਖਾ ਤੇ ਪਾਬੰਦੀ ਲਗਾਈ ਗਈ ਹੈ, ਤੁਸੀਂ ਉਸ ਸੰਦਰਭ ਨੂੰ ਕਿਸ ਨਜ਼ਰ ਦੇ ਨਾਲ ਦੇਖਦੇ ਹੋ?
ਵੀ ਦੇਖੋ, ਜਿੱਥੋਂ ਤੱਕ ਗੱਲ ਇਹ ਹੈ ਕਿ ਜਿਵੇਂ ਤੁਸੀਂ ਗੱਲ ਕੀਤੀ ਆ ਕਿ ਜਿਹੜਾ ਸਾਡਾ ਅਸੀਂ ਗੱਲ ਕਰਦੇ ਹਾਂ ਕਿ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਤੇ ਇਤਿਹਾਸ ਸਾਨੂੰ ਨਵੇਂ ਸਬਕ ਦਿੰਦਾ।
ਜੀ।
ਸੋ ਅੱਜ ਦਾ ਇਤਿਹਾਸ, ਜਦੋਂ ਅਸੀਂ ਅੱਜ ਦਾ ਇਤਿਹਾਸ ਜਿਵੇਂ ਅਸੀਂ ਫਰੋਲਿਆ, ਸੋ ਅੱਜ ਦਾ ਇਤਿਹਾਸ ਸਾਨੂੰ ਜਿਹੜੀਆਂ ਘਟਨਾਵਾਂ ਤੋਂ ਸਬਕ ਦੇ ਰਿਹਾ ਵਾ। ਸੋ ਉਹਦੇ ਵਿੱਚ ਜਿਹੜੀਆਂ ਮੈਂ ਦੋ ਤਿੰਨ ਗੱਲਾਂ ਕੀਤੀਆਂ ਨੇ, ਉਹ ਮੁੱਖ ਰੂਪ ਦੇ ਵਿੱਚ ਨੇ ਕਿ ਜਦੋਂ ਸਰਕਾਰਾਂ ਦਾ ਜ਼ੋਰ ਜ਼ਬਰ, ਚਾਹੇ ਉਹ ਕੋਈ ਵੀ ਸਰਕਾਰ ਆ, ਚਾਹੇ ਉਹ ਅਦੀਨਾ ਬੇਗ ਸੀ, ਉਹਦੀ ਸਰਕਾਰ ਸੀ, ਪਠਾਣਾ ਦੀ, ਮੁਗਲਾਂ ਦੀ ਸਰਕਾਰ ਸੀ, ਤੇ ਚਾਹੇ ਉਹ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਚੰਦੋ ਕਲਾਂ ਜੋ ਕੁਝ ਵਾਪਰਿਆ, ਉਹ ਉਸ ਵੇਲੇ ਦੀ ਜਿਹੜੀ ਸਰਕਾਰ ਸੀ, ਸੋ ਤੇ ਚਾਹੇ ਉਸ ਤੋਂ ਬਾਅਦ ਜਿਹੜਾ ਧਰਮ ਯੁੱਧ ਮੋਰਚੇ 'ਚ ਜਿਹੜੇ ਚੌਂਤੀ ਸਿੰਘ ਸ਼ਹੀਦ ਹੋਏ, ਉਹ ਸਰਕਾਰ ਸੀ।
ਹਾਂਜੀ।
ਸੋ ਜਦੋਂ ਸਰਕਾਰਾਂ ਦਾ ਜ਼ੋਰ ਜ਼ਬਰ ਵੱਧਦਾ ਤਾਂ ਉਹਦਾ ਪ੍ਰਤੀਕਰਮ ਆ ਜਿਹੜਾ ਉਹ ਕੌਮ ਦੇ ਵਿੱਚ ਵੱਡੇ ਰੂਪ ਦੇ ਵਿੱਚ, ਵੱਡੇ ਉਭਾਰ ਦੇ ਰੂਪ ਵਿੱਚ ਆਉਂਦਾ। ਸੋ ਅੱਜ ਦੀ ਤਰੀਕ ਦੇ ਵਿੱਚ ਜੇ ਅਸੀਂ ਗੱਲ ਕਰਾਂਗੇ ਤਾਂ ਸਾਡੇ ਕੋਲ ਜਿਹੜੀ ਗੱਲ ਨਾ ਪੱਖੀ ਜਾ ਰਹੀ ਆ ਕਿ ਇੱਕ ਸਮਾਂ ਉਹ ਸੀ ਕਿ ਜਦੋਂ ਸੰਘਰਸ਼ ਨੂੰ ਸਰਕਾਰਾਂ ਦਬਾਉਣ ਦੀ ਕੋਸ਼ਿਸ਼ ਕਰਦੀਆਂ ਸੀ ਤੇ ਸੰਘਰਸ਼ ਆ ਜਿਹੜਾ ਉਹ ਸਿਖਰਾਂ ਵੱਲ ਵੱਧਦਾ ਸੀ।
ਜੀ। ਹਾਂਜੀ।
ਸੰਘਰਸ਼ ਸਿਖਰਾਂ ਵੱਲ ਵੱਧਦਾ ਸੀ, ਸਰਕਾਰ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੀ ਸੀ ਤੇ ਸੰਘਰਸ਼ ਸਿਖਰ ਵੱਲ ਵੱਧਦਾ ਸੀ। ਪਰੰਤੂ ਅੱਜ ਜਦੋਂ ਅਸੀਂ ਅੱਜ ਇਹ ਗੱਲ ਕਰਾਂਗੇ ਤਾਂ ਅੱਜ ਸਾਨੂੰ ਇਹ ਲੱਗਦਾ ਵਾ ਕਿ ਜਿਵੇਂ ਬੰਦੀ ਸਿੰਘਾਂ ਦੀ ਰਿਹਾਈ ਦਾ ਸੰਘਰਸ਼ ਹੈ ਜਿਹੜਾ ਅੱਠ ਮਹੀਨੇ ਉਸ ਸੰਘਰਸ਼ ਨੂੰ ਸ਼ੁਰੂ ਹੋਇਆਂ ਹੋ ਚੁੱਕੇ ਨੇ, ਤੇ ਉਹ ਸੰਘਰਸ਼ ਸਾਨੂੰ ਅੱਜ ਲੱਗਦਾ ਕਿ ਜੇ ਸਰਕਾਰ ਨੇ ਉਸ ਸੰਘਰਸ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਆ ਤੇ ਉਹ ਸੰਘਰਸ਼ ਦੱਬ ਗਿਆ।
ਬਿਲਕੁਲ।
ਮਤਲਬ ਉਹ ਪੁਰਾਤਨ ਇਤਿਹਾਸ ਆ ਜਿਹੜਾ ਉਹ ਦੁਹਰਾਇਆ ਨਹੀਂ ਗਿਆ ਕਿ ਸਰਕਾਰ ਨੇ ਜੇ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਆ ਤੇ ਸੰਘਰਸ਼ ਆ ਜਿਹੜਾ ਉਹ ਉੱਭਰਿਆ। ਉਹ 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 ਕੁਝ ਆ ਜਿਹੜਾ ਉਹ ਇਤਿਹਾਸ ਦੀ ਜਿਹੜੀ ਦੁਹਰਾਓ ਵਾਲੀ ਗੱਲ ਆ, ਉਹ ਸਾਨੂੰ ਇਸ ਸੰਘਰਸ਼ ਵਿੱਚ ਨਹੀਂ ਲੱਗੀ। ਸੋ ਕੌਮ ਨੂੰ ਇਸ ਬਾਰੇ ਜ਼ਰੂਰ ਸੋਚਣਾ ਵੀ ਪਊਗਾ, ਵਿਚਾਰਨਾ ਵੀ ਪਊਗਾ ਕਿ ਅੱਜ ਆਖਰ ਨੂੰ ਨਿਘਾਰ ਕਿਉਂ ਆਇਆ, ਗਲਤੀ ਕਿੱਥੇ ਆ, ਕਾਰਨ ਉਹ ਕੀ ਨੇ ਜਿਨ੍ਹਾਂ ਕਾਰਨ ਜਿਹੜਾ ਸੰਘਰਸ਼ ਆ ਜਿਹੜਾ ਉਹ ਸਿਖਰਾਂ ਵੱਲ ਜਾਣ ਦੀ ਬਜਾਏ ਨਿਘਾਰ ਵੱਲ ਗਿਆ।
ਬਿਲਕੁਲ।
ਸੋ ਇਹ ਅੱਜ ਦੇ ਦਿਨ ਦਾ ਜਿਹੜਾ ਸੁਨੇਹਾ ਉਹ ਕੌਮ ਨੂੰ ਜ਼ਰੂਰ ਸੁਣਨਾ ਪਊਗਾ। ਤੇ ਅਗਲੀ ਗੱਲ ਜਿਹੜੀ ਤੁਸੀਂ ਕੀਤੀ ਆ ਕਿ ਸਰਕਾਰ ਆ ਜਿਹੜੀ ਉਹਨੇ ਜਿਹੜਾ ਭਾਈ ਜਿੰਦੇ ਤੇ ਭਾਈ ਸੁੱਖੇ ਬਾਰੇ ਇੱਕ ਫਿਲਮ ਬਣੀ ਆ ਪੰਜਾਬੀ ਦੀ, ਉਸ ਫਿਲਮ ਤੇ ਪਾਬੰਦੀ ਲਾਤੀ ਆ।
ਹਾਂਜੀ।
ਸੋ ਸਰਕਾਰਾਂ ਨੇ ਜਿਹੜੀਆਂ ਉਹ ਸੱਚ ਨੂੰ ਉਜਾਗਰ ਨਹੀਂ ਹੋਣਾ ਦੇਣਾ ਚਾਹੁੰਦੀਆਂ, ਪਰੰਤੂ ਸਰਕਾਰਾਂ ਇਹ ਭੁੱਲ ਜਾਂਦੀਆਂ ਨੇ ਕਿ ਇਤਿਹਾਸ ਆ ਜਿਹੜਾ ਉਹਨੂੰ ਦਬਾਇਆ ਨਹੀਂ ਜਾ ਸਕਦਾ।
ਤੁਸੀਂ ਇਤਿਹਾਸ ਨੂੰ ਕੌਮ ਦੇ ਦਿਲੋਂ ਦਿਮਾਗ ਤੋਂ ਕਿਸੇ ਵੀ ਤਰ੍ਹਾਂ ਸਾਫ਼ ਨਹੀਂ ਕਰ ਸਕਦੇ, ਪਰੇ ਨਹੀਂ ਕਰ ਸਕਦੇ, ਦੂਰ ਨਹੀਂ ਕਰ ਸਕਦੇ। ਜੇ ਅੱਜ ਸਰਕਾਰ ਇਹ ਸਮਝਦੀ ਆ ਕਿ ਉਹ ਜਿੰਦੇ ਸੁੱਖੇ ਦੀ ਜਿਹੜੀ ਫਿਲਮ ਆ ਉਹਨੂੰ ਉਹਦੇ 'ਤੇ ਪਾਬੰਦੀ ਲਾ ਕੇ ਉਹ ਜੋ ਘਟਨਾ ਵਾਪਰੀ ਆ, ਜੋ ਕਾਂਡ ਵਾਪਰਿਆ, ਜੋ ਬਹਾਦਰੀ, ਜੋ ਦ੍ਰਿੜਤਾ, ਜੋ ਦਲੇਰੀ, ਜੋ ਨਿਡਰਤਾ ਭਾਈ ਹਰਜਿੰਦਰ ਸਿੰਘ ਜਿੰਦੇ ਤੇ ਭਾਈ ਸੁਖਦੇਵ ਸਿੰਘ ਸੁੱਖੇ ਨੇ ਉਸ ਵੇਲੇ ਦੇ ਭਾਰਤੀ ਫੌਜ ਦਾ ਮੁਖੀ ਜਨਰਲ ਬੈਦਿਆ ਨੂੰ ਗੱਡੀ ਚੜ੍ਹਾ ਕੇ ਦਿਖਾਈ ਆ ਕਿ ਉਹ ਭਾਰਤੀ ਫੌਜ ਜਿਹਨੇ ਸਿੱਖਾਂ ਦੀ ਜਾਨ ਤੋਂ ਵੱਧ ਪਿਆਰੇ ਭਗਤੀ ਦੇ ਕੇਂਦਰ ਸ੍ਰੀ ਹਰਿਮੰਦਰ ਸਾਹਿਬ ਤੇ ਸ੍ਰੀ ਦਰਬਾਰ ਸਾਹਿਬ ਤੇ ਦੁਸ਼ਮਣ ਦੇਸ਼ਾਂ ਵਾਂਗੂ ਤੋਪਾਂ ਦੇ ਨਾਲ, ਟੈਂਕਾਂ ਦੇ ਨਾਲ ਹਮਲਾ ਕੀਤਾ, ਹਜ਼ਾਰਾਂ ਸਿੰਘਾਂ ਨੂੰ, ਹਜ਼ਾਰਾਂ ਸਿੱਖ ਸੰਗਤਾਂ ਨੂੰ ਜਿਹੜੀਆਂ ਉਸ ਦਿਨ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਨੂੰ ਨਤਮਸਤਕ ਹੋਣ ਆਈਆਂ ਸੀ, ਉਹਨਾਂ ਦਾ ਵਹਿਸ਼ੀਆਨਾ ਕਤਲੇਆਮ ਕੀਤਾ।
ਹਾਂਜੀ।
ਸੋ ਉਹ ਘਟਨਾ ਜਿਹੜੀ ਵਾਪਰੀ ਕਿ ਹਰਿਮੰਦਰ ਸਾਹਿਬ ਤੇ ਦਰਬਾਰ ਸਾਹਿਬ ਤੇ ਭਾਰਤੀ ਫੌਜ ਨੇ ਦੁਸ਼ਮਣਾਂ ਵਾਂਗੂ ਹਮਲਾ ਕੀਤਾ, ਉਹਦਾ ਬਦਲਾ ਲੈਣਾ ਸਿੱਖਾਂ ਨੇ ਆਪਣਾ ਜਿਹੜਾ ਭਾਈ ਜਿੰਦੇ ਵਰਗੇ, ਭਾਈ ਸੁੱਖੇ ਵਰਗੇ ਤੇ ਉਸੇ ਤਰ੍ਹਾਂ ਇੰਦਰਾ ਗਾਂਧੀ ਦੇ ਲਈ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ ਵਰਗਿਆਂ ਨੇ ਉਹਨਾਂ ਦੇ ਮਨ ਦੇ ਵਿੱਚ ਜਿਹੜਾ ਮਤਲਬ ਆਪਣਾ ਪ੍ਰਾ ਜਿਹੜੀ ਅਸੀਂ ਗੱਲ ਕਰਦੇ ਹਾਂ ਕਿ ਪੁਰਾਤਨ ਇਤਿਹਾਸ ਨੇ ਉਹਨਾਂ ਨੂੰ ਸੇਧ ਦਿੱਤੀ ਕਿ ਜਿਹੜਾ ਵਿਅਕਤੀ ਸਿੱਖਾਂ ਦੇ ਨਾਲ ਐਡਾ ਵੱਡਾ ਜ਼ੁਲਮ ਕਰਦਾ ਉਸ ਵਿਅਕਤੀ ਦਾ ਅੰਤ ਕੀ ਹੋਣਾ ਚਾਹੀਦਾ।
ਹਾਂਜੀ। ਬਿਲਕੁਲ।
ਸੋ ਭਾਈ ਜਿੰਦੇ ਨੇ ਤੇ ਭਾਈ ਸੁੱਖੇ ਨੇ ਉਹ ਜਨਰਲ ਬੈਦਿਆ ਨੂੰ ਗੱਡੀ ਚੜ੍ਹਾ ਕੇ ਉਸ ਪੁਰਾਤਨ ਇਤਿਹਾਸ ਨੂੰ ਸੰਜੀਵ ਕੀਤਾ ਤੇ ਉਸ ਪੁਰਾਤਨ ਇਤਿਹਾਸ ਨੂੰ ਸੰਜੀਵ ਕਰਨ ਵਾਲੇ ਅੱਜ ਸਿੱਖਾਂ ਦੇ ਮਨਾਂ 'ਤੇ ਰਾਜ ਕਰਦੇ ਨੇ, ਸਿੱਖਾਂ ਦੇ ਮਨਾਂ 'ਚ ਉਹਨਾਂ ਦੀ ਇੱਕ ਥਾਂ। ਸੋ ਸਰਕਾਰ ਉਸ ਫਿਲਮ 'ਤੇ ਲੱਖ ਵਾਰ ਪਾਬੰਦੀ ਲਾ ਦੇਵੇ, ਪਰੰਤੂ ਜਿਹੜੀ ਉਹਨਾਂ ਦੀ ਥਾਂ ਸਿੱਖਾਂ ਦੇ ਮਨਾਂ 'ਚ ਆ ਉਹਨੂੰ ਕੋਈ ਦੂਰ ਨਹੀਂ ਕਰ ਸਕਦਾ। ਅਗਲੀ ਗੱਲ ਜਿਹੜੀ ਇਹ ਆ ਕਿ ਇਹ ਗੱਲ ਸਾਨੂੰ ਇਹ ਵੀ ਦੱਸਦੀ ਆ ਕਿ ਇਤਿਹਾਸਕ ਇਤਿਹਾਸਕ ਘਟਨਾ ਕਿ ਭਾਈ ਹਰਜਿੰਦਰ ਸਿੰਘ ਤੇ ਭਾਈ ਭਾਈ ਜਿੰਦੇ ਨੇ ਤੇ ਭਾਈ ਸੁੱਖੇ ਨੇ ਜਨਰਲ ਬੈਦਿਆ ਦਾ ਕਤਲ ਕੀਤਾ, ਇਹ ਇਤਿਹਾਸਕ ਘਟਨਾ। ਸੋ ਇਸ ਇਤਿਹਾਸਕ ਘਟਨਾ ਨੂੰ ਤੁਸੀਂ ਫਿਲਮ ਬਣਾਉਣ ਤੋਂ, ਤੁਸੀਂ ਉਹਦੇ 'ਤੇ ਕੋਈ ਕਹਾਣੀ ਲਿਖਣ ਤੋਂ, ਤੁਸੀਂ ਉਹਦੇ 'ਤੇ ਕੋਈ ਨਾਵਲ ਲਿਖਣ ਤੋਂ, ਤੁਸੀਂ ਕੋਈ ਉਹਦੇ 'ਤੇ ਲੇਖ ਲਿਖਣ ਤੋਂ ਕਿਸੇ ਨੂੰ ਮਨ੍ਹਾ ਨਹੀਂ ਕਰ ਸਕਦੇ। ਹਰ ਕਿਸੇ ਨੂੰ ਆਪਣੇ ਵਿਚਾਰ ਪ੍ਰਗਟਾਉਣ ਦੀ ਆਜ਼ਾਦੀ ਆ। ਸੋ ਜੇ ਅੱਜ ਭਾਈ ਜਿੰਦੇ ਤੇ ਭਾਈ ਸੁੱਖੇ ਬਾਰੇ ਜਿਹੜੀ ਫਿਲਮ ਆ ਉਸ 'ਤੇ ਸਿਰਫ ਇਸ ਕਰਕੇ ਪਾਬੰਦੀ ਲਾ ਦਿੱਤੀ ਹੈ, ਇਹਦੇ ਨਾਲ ਮਾਹੌਲ ਆ ਜਿਹੜਾ ਉਹ ਵਿਗੜੂਗਾ। ਆਖਰ ਨੂੰ ਸਰਕਾਰ ਇਹ ਦੱਸੇ ਤਾਂ ਸਹੀ ਕਿ ਭਾਈ ਜਿੰਦੇ ਤੇ ਭਾਈ ਸੁੱਖੇ ਨੇ ਜਿਹੜਾ ਕਾਰਨਾਮਾ ਕੀਤਾ ਫਿਲਮ ਦੇ ਵਿੱਚ ਉਹੀ ਦਿਖਾਇਆ ਗਿਆ, ਉਹ ਇਤਿਹਾਸ ਹੈ। ਸੋ ਜੇ ਇਤਿਹਾਸ ਨੂੰ ਦੁਹਰਾਉਣ ਦੇ ਨਾਲ ਕੋਈ ਹਾਲਾਤ ਨੇ ਜਿਹੜੇ ਉਹ ਵਿਗੜਦੇ ਨੇ ਤੇ ਫਿਰ ਕੱਲ੍ਹ ਨੂੰ ਜਿਹੜੀਆਂ ਇਤਿਹਾਸ ਦੀਆਂ ਸਾਰੀਆਂ ਕਿਤਾਬਾਂ ਨੇ ਉਹ ਸਾਰੀਆਂ ਕਿਤਾਬਾਂ ਜ਼ਬਤ ਕਰ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਸੋ ਇਹ ਸਾਰਾ ਕੁਝ ਸਿੱਖਾਂ ਨਾਲ ਹੀ ਕਿਉਂ ਵਾਪਰਦਾ? ਸੋ ਸਰਕਾਰ ਨੇ ਇੱਕ ਵਾਰੀ ਫਿਰ ਦਰਸਾ ਦਿੱਤਾ ਵਾ ਕਿ ਸਿੱਖ ਨੇ ਜਿਹੜੇ ਉਹਨਾਂ ਨੂੰ ਇਸ ਦੇਸ਼ 'ਚ ਬਰਾਬਰੀ ਦਾ ਹੱਕ ਨਹੀਂ ਹੈ। ਸੋ ਉਹਨਾਂ ਦੇ ਹੱਕ ਤੇ, ਬਰਾਬਰੀ ਦੇ ਹੱਕ ਤੇ ਹਮੇਸ਼ਾ ਡਾਕਾ ਜਿਹੜਾ ਉਹ ਪੈਂਦਾ ਰਿਹਾ। ਸੋ ਭਾਈ ਜਿੰਦੇ ਤੇ ਸੁੱਖੇ ਬਾਰੇ ਜਿਹੜੀ ਬਣੀ ਫਿਲਮ ਤੇ ਪਾਬੰਦੀ ਲਾਈ ਗਈ ਹੈ, ਸਰਕਾਰ ਨੇ ਸਿਰਫ ਇਹ ਦਿਖਾ ਦਿੱਤਾ ਕਿ ਸਿੱਖਾਂ ਨੂੰ ਇਸ ਦੇਸ਼ ਦੇ ਵਿੱਚ ਦੋ ਨੰਬਰ ਦੇ ਸ਼ਹਿਰੀ ਸਮਝਿਆ ਜਾਂਦਾ, ਉਹਨਾਂ ਨੂੰ ਬਰਾਬਰੀ ਦਾ ਕੋਈ ਹੱਕ ਨਹੀਂ।
ਸੋ ਇਹ ਸੀ ਗੁਰੂ ਕੇ ਸਿੱਖਾਂ ਵੱਲੋਂ ਦਸ ਸਤੰਬਰ ਨੂੰ ਰਚਿਆ ਗਿਆ ਸ਼ਾਨਾ ਮੱਤਾ ਇਤਿਹਾਸ। ਅਗਲੀ ਵਾਰ ਨਵੀਂ ਇਤਿਹਾਸਿਕ ਜਾਣਕਾਰੀ ਲੈ ਕੇ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।